ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਆ? ਲਓ ਜੀ, ਕਰਤੇ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 10:30 ਜਾਂ ਮੇਬੀ ਸ਼ਾਇਦ 11 ਵੱਜ ਗਏ ਹੋਣ। ਉੱਠਦੇ ਆ ਬਾਈ, ਸਭ ਤੋਂ ਪਹਿਲਾਂ ਪਏ ਪਏ ਮੈਂ ਮੀਤੇ ਮਿਸਤਰੀ ਨੂੰ ਫੋਨ ਲਾਇਆ, ਮੈਂ ਕਿਹਾ ਸਾਡੀ ਬਾਰੀ ਲਾ ਕੇ ਜਾ ਯਾਰ। ਮੈਂ ਇੰਨੇ ਬੇਕਾਰ ਆ, ਬਾਰੀ ਲਵਾਉਣ ਦੀ ਪਹੁੰਚ ਹੀ ਨਹੀਂ ਯਾਰ। ਮੈਂ ਕਿਹਾ ਮੀਤੇ ਬਾਰੀ ਲਾ ਕੇ ਜਾ ਸਾਡੀ ਬਾਈ ਬਣੇ, ਮੈਨੂੰ ਮਿਣ ਕੇ ਦੱਸ ਜਾ, ਮੈਂ ਸਮਾਨ ਲਿਆਉਂਗਾ ਤੇ ਤੂੰ ਲੋਹੇ ਦੀ ਬਣਾ ਕੇ ਲਾ ਦੇ ਹਨਾ। ਗੱਲ ਮੁੱਕੀ ਰਾਤ ਗਈ। ਤੇ ਚਲੋ ਉੱਠਦੇ ਆ ਬਾਈ ਹੁਣ। ਤੇ ਠੀਕ ਆ, ਬਸ ਨੂੰ ਫੋਨ ਟਾਈਮ ਲੈਪਸ ਤੇ ਲਾ ਦੇਣਾ ਮੈਂ ਹਨਾ। ਬੱਚੇ ਬੁੱਚੇ ਕੱਢ ਰਿਹਾ ਬਾਹਰ, ਲਾਈਟਾਂ ਲੂਟਾਂ ਭਜਾਉਣੀਆਂ, ਦਵਾਈ ਬੂਟੀ ਪਾਉਣੀ ਆ, ਸਾਰੇ ਕਬੂਤਰ ਚੈੱਕ ਕਰ ਰਿਹਾ ਖੁੱਡੇ ਜੇ ਉਹ ਕੰਮ ਧੰਦਾ। ਟਾਈਮ ਲੈਪਸ ਬਾਬੇ ਉਸ ਕਾਹਤੋਂ ਲਾ ਦਿੰਦਾ? ਇੱਕ ਤਾਂ ਚੱਕਰ ਇਹ ਹੁੰਦਾ ਵਿੱਚ ਚੱਲੀ ਜਾਂਦਾ ਸੌਂਗ, ਤੇ ਸੌਂਗ ਜਿੰਨਾ ਟਾਈਮ ਨਹੀਂ, ਭੈਣ ਚੋ ਲਾਈਟ ਹੀ ਹੈ ਨਹੀਂ। ਬਲਜੀਤ ਨੇ ਸੱਚ ਹੀ ਕਿਹਾ ਸੀ, ਕਹਿੰਦਾ ਕੱਲ੍ਹ ਨੂੰ ਲਾਈਟ ਜਾਊਗੀ। ਮੈਨੂੰ ਦੱਸਿਆ ਸੀ ਬਲਜੀਤ ਨੇ, ਯਾਰ ਹੁਣ ਤਾਂ ਔਖਾ ਵੀ ਸੌਂਗਾ ਬਿਨਾਂ ਮੈਂ ਆਪਣਾ। ਬਲਜੀਤ ਕਹਿੰਦਾ ਸੀ ਕੱਲ੍ਹ ਨੂੰ ਲਾਈਟ ਜਾਣੀ ਹੈ 9 ਤੋਂ ਲੈ ਕੇ 5 ਵਜੇ ਤੱਕ। ਚਲੋ ਕੋਈ ਨਾ, ਛੱਡੋ। ਤੇ ਬਸ ਮੈਂ ਟਾਈਮ ਲੈਪਸ ਲਾ ਦੇਣਾ ਨਾ, ਤਾਂ ਲਾਉਣਾ ਹੁੰਦਾ ਵੀ ਤੇ ਸੌਂਗ ਚੱਲੀ ਜਾਂਦੇ ਹੁੰਦੇ ਆ ਯਾਰ ਵੀ ਸੌਂਗ, ਜਿਹੜਾ ਟਾਈਮ ਸੌਂਗ ਚੱਲੀ ਜਾਂਦੇ ਉਹਨਾਂ ਟਾਈਮ ਸਵਾਦ ਆਈ ਜਾਂਦਾ ਕੰਮ ਕਰਨ ਦਾ ਨਾ ਯਾਰ, ਮਨ ਲੱਗਾ ਰਹਿੰਦਾ ਤਾਂ ਕਰਕੇ। ਬਾਕੀ ਫਿਰ ਵੀਡੀਓ ਬਹੁਤ ਲੈਂਥੀ ਹੋ ਜਾਂਦੀ ਜੇ ਟਾਈਮ ਲੈਪਸ ਨਾ ਲਾਈਏ ਤਾਂ ਆਪਾਂ। ਚਲੋ ਉੱਠਦੇ ਆ, ਕਰਦੇ ਆ ਬੱਚੇ ਬੁੱਚੇ ਬਾਹਰ, ਜਿਹੜੇ ਛੋਟੇ ਆ ਫਿਰ ਦੇਖਦੇ। ਹਾਂਜੀ, ਤੇ ਕੱਢਤੇ ਬੱਚੇ ਬਾਹਰ ਭਾਈ। ਉਰਲੇ ਪਾਸੇ ਬੱਚੇ ਉਹ ਕੱਢੇ ਜਿਹੜੇ ਡੇਲੀ ਕੱਢਦੇ ਨੇ ਆਪਾਂ ਨਾ। ਇਹਨੇ ਚਾਰ ਕੱਲ੍ਹ ਐਡ ਕੀਤੇ, ਤੁਹਾਨੂੰ ਦੱਸਿਆ ਬੈਠਕ ਵਾਲੇ ਬੱਚੇ ਆਪਾਂ ਨਵੇਂ। ਤੇ ਪਿੱਛੇ ਬਈ ਜਮਾਂ ਨਵੇਂ ਬੱਚੇ ਜਿਹੜੇ ਸਹੀ ਸਲਾਮਤ ਹੈ, ਛੇ ਬੱਚੇ ਉਹ ਬੈਠੇ ਪਿੱਛੇ, ਉਹ ਪਿਛਲੀ ਛਤਰੀ ਤੇ। ਤੇ ਇੱਧਰ ਹੋਣਗੇ 16 17 ਇੱਧਰ, ਛੇ ਬੱਚੇ ਪਿੱਛੇ ਹੈ, ਬਾਕੀ ਸਭ ਛਤਰੀਆਂ ਵਿਹਲੀਆਂ। ਠੀਕ ਹੈ ਜੀ, ਬਾਕੀ ਸਭ ਬੰਦ ਹੈ। ਤੇ ਸਪੇਅਰ ਵੀ ਮੈਂ ਤਾਂ ਨਹੀਂ ਬੰਨ੍ਹਿਆ ਯਾਰ ਹਨਾ, ਚੱਕਰ ਕੀ ਆ, ਫਿਰ ਸਪੇਅਰ ਤੋਂ ਵੀ ਕੰਮ ਲੈਣਾ ਆਪਾਂ। ਉਹਨੂੰ ਸਾਰਾ ਦਿਨ ਤਾਂ ਛਤਰੀ ਤੇ ਬੰਨ੍ਹੀ ਰੱਖਦਾ ਵਿਚਾਰੇ ਨੂੰ, ਫਿਰ ਔਖਾ ਹੋ ਜਾਂਦਾ। ਹੁਣ ਮੈਨੂੰ ਐਂ 2-3 ਦਿਨ ਬੈਠ ਕੇ ਚੜਿਆ ਤਾਂ ਨਾ ਕਬੂਤਰੀ ਤੋਂ ਛੇਤੀ ਆਂਡੇ ਲਵਾ ਲੂਗਾ ਉਹ, ਫਿਰ ਆਂਡੇ ਉਂਡੇ ਬਦਲਨੇ ਇਹਦੇ ਥੱਲੇ ਤਾਂ ਕਰਕੇ। ਬਾਕੀ ਠੀਕ ਆ, ਬਸ ਅੱਜ ਚਿੱਤ ਜਾ ਉਹਦੇ ਆਖਣ ਨੂੰ ਚਿੱਤ ਸੈੱਟ ਨਹੀਂ ਯਾਰ ਅੱਜ ਤਾਂ ਨਾ, ਸੌਂਹ ਲੱਗੇ ਲਾਈਟ ਹੈ ਨਹੀਂ, ਗੀਤ ਚੱਲਦੇ ਨਹੀਂ, ਮਨ ਖਰਾਬ ਹੋ ਗਿਆ ਭਾਈ। ਚਲੋ ਕੋਈ ਨਾ, ਅੱਜ ਐਂ ਟਾਈਮ ਪਾਸ ਕਰਨਾ ਪਊ ਬਈ। ਬਹਿੰਦੇ ਇੱਥੇ ਇਹਨਾਂ ਕੋਲੇ, ਦੇਖਦੇ ਆ ਫਿਰ ਕੀ ਬਣਦਾ ਬਾਬੇ। ਹਾਂਜੀ, ਡੱਡਾਂ ਵੀ ਕੱਢਤੀਆਂ ਬਾਹਰ ਜੀ ਆਪਣੀਆਂ, ਇਹ ਰਹਿ ਗਈਆਂ ਸੀਗੀਆਂ।
ਭੁੱਲ ਗਏ ਸੀ ਇਹਨਾਂ ਨੂੰ ਆਪਾਂ। ਬੈਠਣਾ ਧੁੱਪੇ, ਬਾਕੀ ਸਭ ਤਾਂ ਸੈੱਟ ਹੈ। ਇੱਕ ਬੱਚੇ ਦੀ ਕੰਡੀਸ਼ਨ ਬਾਹਲੀ ਮਾੜੀ, ਇਹਦੀਆਂ ਅੱਖਾਂ ਸੁੱਜੀਆਂ ਪਈਆਂ। ਦੇਖੋ ਆਹ ਬੈਠਾ ਵਿਚਾਲੇ ਹੋਇਆ, ਇਹਦਾ ਅੱਖਾਂ ਗੁਲਗੁਲਿਆਂ ਵਰਗੀਆਂ ਹੋਈਆਂ ਪਈਆਂ ਵਿਚਾਰੇ ਦੀਆਂ ਸੋਈ ਸੋਈ। ਰਾਤ ਵੀ ਚੰਗੀ ਤਰ੍ਹਾਂ ਸਾਫ਼ ਕਰਕੇ ਦਵਾਈ ਪਾਈ ਇਹਦੇ, ਤੜਕੇ ਵੀ ਚੰਗੀ ਤਰ੍ਹਾਂ ਸਾਫ਼ ਕਰਕੇ ਦਵਾਈ ਪਾਈ ਸੀ ਨਾ, ਗੋਲੀਆਂ ਵੀ ਦਿੱਤੀਆਂ ਸੀ ਇਹਨੂੰ ਮੈਂ ਵੀ ਸੁੱਕ ਜੇ ਰੇਸ਼ਾ ਜਿਹਾ, ਪਰ ਨਹੀਂ ਬਈ, ਉਹਦੀਆਂ ਤਾਂ ਅੱਖਾਂ ਦਾ ਬੁਰਾ ਹਾਲ, ਅੱਖਾਂ ਦੀਂਹਦੀਆਂ ਹੀ ਨਹੀਂ, ਅੱਖਾਂ ਬੰਦ ਹੋਈਆਂ ਪਈਆਂ, ਐਂ ਐਡੀਆਂ ਸੁੱਜੀਆਂ ਪਈਆਂ, ਪੂਰੀਆਂ ਵੱਡੀਆਂ ਵੱਡੀਆਂ ਉਹਦੀਆਂ ਵਿਚਾਰੇ ਦੀਆਂ। ਬਾਕੀ ਠੀਕ ਆ ਖੈਰ, ਪਾਣੀ ਪੂਣੀ ਰੱਖਿਆ ਬੱਚਿਆਂ ਨੂੰ ਛਤਰੀਆਂ ਤੇ ਨਾ। ਨਵੇਂ ਬੱਚੇ ਬਾਈ ਜਿਹੜੇ ਆ ਬੈਠੇ, ਪੁਰਾਣੇ ਹੋ ਰਹੇ, ਡੱਡਾਂ ਹੋ ਰਹੀਆਂ। ਤੇ ਕਿਹੜੀ ਨਵੀਂ ਕਬੂਤਰੀ ਕੱਲ੍ਹ ਫੜੀ, ਉਹ ਬੈਠੀ ਸਾਹਮਣੇ ਬਈ, ਹਨਾ। ਯਾਰ ਮੈਨੂੰ ਆਪਣੇ 6400 ਵਾਲਿਆਂ 'ਚ ਕਿਉਂ ਲੱਗਦੀ ਹੈ ਵਾਰੀ ਵਾਰੀ? ਸੱਚੀ 6400 ਵਾਲਿਆਂ ਦਾ ਭੁਲੇਖਾ ਪੈਂਦਾ। ਬਾਕੀ ਮੈਂ ਫੜ ਕੇ ਨਹੀਂ ਦੇਖੀ, ਆਪ ਹੱਥ 'ਚ ਨਹੀਂ ਫੜੀ ਨਾ ਇਹਨੂੰ ਹਜੇ ਤੱਕ। ਇਹਨੂੰ ਦੇਖਦਾ ਫੜ ਕੇ ਮੈਂ, ਕੋਈ ਨਿਸ਼ਾਨੀ ਭਾਲਦੇ ਆ। ਮੈਨੂੰ ਐਂ ਲੱਗਦਾ ਆਪਣੇ 6400 ਵਾਲਿਆਂ 'ਚ ਨਾ ਹੋਵੇ ਯਾਰ, ਆਪਣੇ ਕਈ ਗਵਾਚੇ ਸੀ 6400 ਵਾਲੇ। ਇੱਕ ਆਪਣੇ ਪਿਛਲੇ ਸੀਜ਼ਨ ਗਵਾਚਿਆ ਸੀ 6400 ਵਾਲਾ, ਜਿੱਦਣ ਆਪਣੇ ਪੰਜ ਕਬੂਤਰ ਭੱਜੇ ਆ, ਪੰਜ ਕਿ ਚਾਰ ਬੱਚੇ ਨਹੀਂ ਭੱਜੇ ਆਪਣੇ, ਉਦੋਂ ਇੱਕ ਗਵਾਚੀ ਸੀ 6400 ਵਾਲੀ। ਕੀ ਪਤਾ ਉਹ ਹੋਵੇ ਯਾਰ। ਵੱਡੀ ਉਮੀਦ ਆ ਕਿ ਕੋਈ ਡਿੱਗ ਪਈ, ਕੋਈ ਚੱਕ ਲੈਂਦਾ, ਕੋਈ ਮੁੜ ਆਉਂਦੀ ਆ ਨਾ, ਅੱਡੇ ਲੱਗੀ ਸੀ ਆਪਣੇ। ਜੇ ਇਹਨੂੰ ਐਂ ਕਰਾਂਗੇ, ਉਡਾ ਕੇ ਦੇਖ ਲਾਂਗੇ, ਜੇ ਛਤਰੀ ਤੇ ਆਉਣ ਲੱਗ ਗਈ ਤਾਂ ਫਿਰ ਆਪਣੀ ਆ ਬਈ ਇਹ, ਕਿਉਂਕਿ ਬਗਾਨਾ ਕਬੂਤਰਾਂ ਛਤਰੀ ਤੇ ਨਹੀਂ ਆ ਕੇ ਬਹਿੰਦਾ ਹੁੰਦਾ ਛੇਤੀ ਕਿਤੇ। ਇਹਨੂੰ ਛੱਡ ਕੇ ਵੇਖ ਲਾਂਗੇ ਤੇ ਬੱਚੇ ਬੁੱਚੇ ਅੰਦਰ ਕਰਕੇ ਉਦੋਂ ਬਾਅਦ ਉਡਾ ਦਿਆਂਗੇ ਜਾਂ ਤਾਂ ਇਹਨੂੰ ਆਪਾਂ, ਠੀਕ ਹੈ ਕਿ ਨਹੀਂ? ਬਾਕੀ ਬੈਠੇ ਆ, ਰੋਟੀ ਪਾਣੀ ਖਾਧਾ ਨਹੀਂ, 1 ਵੱਜ ਗਿਆ ਮੇਰਾ, ਘਰੋਂ ਜਾ ਕੇ ਰੋਟੀ ਰੂਟੀ ਲੈ ਆਵਾਂ ਹਨਾ। ਤੇ ਨਾਲੇ ਯਾਰ ਵਾਹ ਜੀ ਜਿਹਾ ਨਹੀਂ ਲੱਗਦਾ ਅੱਜ ਵੀ ਯਾਰ, ਪਤਾ ਨਹੀਂ ਕੀ ਹੋਇਆ ਪਿਆ ਯਾਰ, ਹੋਰ ਹੀ ਚਿੱਤ ਜਿਹਾ ਹੋਇਆ ਬਾਬੇ, ਮਨ ਘਾਊਂ ਮਾਊਂ ਹੋਈ ਜਾਂਦਾ ਯਾਰ ਬਾਈ, ਕੀ ਦੱਸਾਂ ਤੁਹਾਨੂੰ ਮੈਂ। ਇਟਸ ਰੋਟੀ ਟਾਈਮ ਮੇਰੇ ਵੀਰੋ, ਰੋਟੀ ਦਹੀਂ ਲਿਆਂਦੀ ਜੀ, ਖਾਣੇ ਆ। ਆਹੀ ਮੀ ਆਪਣਾ ਉਹ ਹੈ, ਕੀ ਕਹਿੰਦੇ ਹੁੰਦੇ ਆ, ਮੈਂ ਭੁੱਲ ਗਿਆ, ਡਾਇਟ, ਇਹ ਡਾਇਟ ਆ ਆਪਣੀ ਜੀ। ਆਹੀ ਮੀਲ ਆਪਣਾ ਬਸ, ਇੰਨਾ ਕੁ ਖਾ ਕੇ ਓਕੇ ਸੈੱਟ ਆ। ਸਰੀਰ ਤਾਂ ਵੀ ਬਾਡੀ ਤਗੜੀ ਪਈ ਆ ਬਿਲਡਰ ਹਨਾ। ਚਲੋ ਖਾਈਏ ਪੀਏ ਯਾਰ, ਕੰਮ ਅੱਜ ਬਹੁਤ ਕਰਨਾ ਸੱਚੀ, ਅੱਜ ਗੇਟ ਲਵਾਉਣਾ ਹੈ। ਮੀਤਾ ਆਪਾਂ ਨੂੰ ਆਇਆ ਸੀ, ਲਿਖ ਕੇ ਦੇ ਗਿਆ ਕਾਪੀ ਤੇ ਕੀ ਸਮਾਨ ਲਿਆਉਣਾ, ਸਮਾਨ ਲੈ ਕੇ ਆਵਾਂਗੇ, ਸ਼ਹਿਰ ਚੱਲਾਂਗੇ, ਸ਼ਾਇਦ ਦੋ ਕੁ ਟੀ-ਸ਼ਰਟਾਂ ਲਈਏ ਆਪਦੇ ਵਾਸਤੇ ਤੇ ਇੱਕ ਦੋ ਹੋਰ ਕੰਮ ਹੈ ਸ਼ਾਇਦ ਉਹ ਵੀ। ਪਹਿਲੀ ਬੁਰਕੀ ਲਿਓ ਬਰੀਡ ਦੀ। ਨਾ ਚੁੱਪ ਰਾ, ਖਾ ਲਾ, ਖਾ ਲਾ। ਸਿਆਣਾ ਬੱਚਾ। ਇੱਕ ਗੱਲ ਹੀ ਆ ਸਾਡੀ ਤਾਂ ਕੋਈ ਨਾ। ਹੁਣ ਬਾਈ ਬਣੇ, ਹੁਣ ਬਹਿ ਜਾ, ਹੁਣ ਤੰਗ ਨਾ ਕਰੀਂ, ਇੱਕ ਲਾਸਟ ਪਾਉਂਗਾ ਬੁਰਕੀ ਤੈਨੂੰ, ਪੱਕੀ ਗੱਲ ਹੈ।
ਹਾਂਜੀ, ਤੇ ਦਾਣਾ ਪਾਣੀ ਦਾਣੇ ਪਾ ਦੇ ਸਾਰੇ ਕਬੂਤਰਾਂ ਨੂੰ। ਪਾਣੀ ਹਜੇ ਪਾਇਆ ਨਹੀਂਗਾ, ਪਾਣੀ ਥੋੜਾ ਟਾਈਮ ਰੋਕ ਕੇ ਪਾਵਾਂਗੇ। ਤੇ ਮੇਰਾ ਉਦੋਂ ਪਹਿਲਾਂ ਆਪਾਂ ਬਾਦਲ ਜਾ ਕੇ ਉਹ ਕਰ ਆਈਏ ਨਾ, ਜੇ ਬਾਰੀ ਦਾ ਸਮਾਨ ਬਾਦਲੋਂ ਮਿਲ ਗਿਆ ਤਾਂ ਲੋਹੇ ਦਾ ਬਾਦਲੋਂ ਲੈ ਆਉਣਾ। ਪਹੁੰਚ ਗਏ ਸੀ ਜੀ ਬਾਦਲ ਸਮਾਨ ਲੈਣ। ਹਾਂਜੀ, ਸਮਾਨ ਲਿਆ ਕੇ ਸਿੱਟਤਾ ਜੀ ਮੀਤੇ ਕੋਲੇ। ਤੇ ਲਾਈਟ ਹੈ ਨਹੀਂ, ਮੀਤਾ ਕਹਿੰਦਾ ਜਦੋਂ ਲਾਈਟ ਆ ਗਈ ਤੇ ਉਦੋਂ ਆਪੇ ਬਣਾ ਦੂੰਗਾ ਗੇਟ। ਹਾਂਜੀ, ਹੁਣ ਚੱਲੇ ਆ ਜੀ ਆਪਾਂ ਗਿੱਦੜਬਾਹਾ ਸ਼ਹਿਰ, ਹਨਾ। ਇੱਕ ਤਾਂ ਮੋਤੀ ਵਾਸਤੇ ਚੇਨ ਲੈਣ ਤੇ ਇੱਕ ਬਈ ਆਪਣਾ ਤੇਲ ਹੈਗਾ, ਚੱਲ ਗਾਂਹ ਤੋਂ ਪਵਾ ਲਾਂਗੇ।
ਹੈਗਾ ਤੇ
ਇੱਕ ਨਾ ਯਾਰ ਦੋ ਕੁ ਟੀ-ਸ਼ਰਟਾਂ ਲੈ ਕੇ ਆਉਣਾ ਯਾਰ ਨਾ, ਰੰਗ ਜਿਹਾ ਉੱਡਿਆ ਪਿਆ ਇਹਨਾਂ ਦਾ। ਇੱਕ ਲੈ ਕੇ ਆਉਣਾ ਵਾਈਟ ਕਲਰ ਦੀ, ਇੱਕ ਲੈ ਕੇ ਆਉਣਾ ਬਲੈਕ ਕਲਰ ਦੀ ਪਾ ਕੇ। ਹਾਂਜੀ, ਲਿਓ ਵਾਸਤੇ ਚੋਕ ਚੇਨ ਵੀ ਲੈ ਲਈ ਤੇ ਪਾ ਪਾ ਦੇਖੀ ਤਾਂ ਚੋਬ।
ਛੋਟੇ ਹੁੰਦੇ ਨਾ ਵਾਲ ਛੋਟੇ ਹੁੰਦੇ ਮੈਂ ਪਾ ਲੈਂਦਾ।
ਇੱਥੇ ਸਿਰ ਤੇ ਰੱਖ ਲੈ, ਸੋਹਣਾ ਲੱਗਦਾ ਐ ਵਧੀਆ, ਐ ਬਹੁਤ ਘੈਂਟ ਲੱਗਦਾ, ਹਾਤਮੀ ਲੱਗਦਾ ਜਮਾਂ, ਸੱਚੀ ਹਾਤਮੀ ਲੱਗਦਾ ਜਮਾਂ।
ਘੈਂਟ ਲੱਗਦੀ ਆ। ਵਾਲ ਤਾੜ ਵਾਲਾ ਖੜ ਜਾ ਖੜ ਜਾ, ਐਂ ਕਰ ਹੁੰਦੇ। ਇਹ ਹੁਣ ਦੇ।
ਉਹ ਯਾਰ ਬਾਹਲਾ ਘੈਂਟ ਲੱਗਦਾ, ਹਾਤਮੀ ਲੱਗਦਾ ਜਮਾਂ, ਪੱਕੀ ਗੱਲ ਹੈ। ਚੱਲ ਚੱਲ ਗਏ, ਚਲੋ ਬਾਬੇ ਯਾਰ ਘਰੇ ਚੱਲਦੇ ਆ।
ਇਹ ਕਿਤੇ
ਇੱਕ ਟੀ-ਸ਼ਰਟ ਲੈਤੀ ਹੈ ਤੇ ਇੱਕ ਚੋਕ ਚੇਨ ਲੈਤੀ, ਸਿਰਫ ਦੋ ਚੀਜ਼ਾਂ ਹੀ ਲੈਤੀਆਂ ਗਿੱਦੜਬਾਹੇ ਆ ਕੇ। ਲਿਓ ਦੀ ਚੇਨ ਦਿਖਾਓ ਜੀ ਬਾਹਰ ਕੱਢ ਕੇ, ਖੁੱਲੀ ਹੈ ਨਾ ਯਾਰ ਬ్రో।
ਦਿਖਾਵਾਂ ਯਾਰ, ਖੁੱਲੀ ਆ ਹਜੇ ਤਾਂ ਕਸੀ ਪਈ ਆ, ਹੋਰ ਖੁੱਲੀ ਕਰੀ।
ਲਿਓ ਉਰੇ ਆ, ਅਰੇ ਇੱਕ ਮਿੰਟ। ਹਾਂ ਇਹ ਨਾ
ਅੱਛਾ ਥੱਲੇ ਛੱਡੀ, ਥੱਲੇ ਹੋਰ ਹੀ ਲੰਗੂਰ ਜਿਹਾ ਬਣ ਜਾਂਦਾ।
ਬਾਹਲੀ ਖੁੱਲੀ ਹੈ ਨਾ ਯਾਰ।
ਇਧਰ ਮੂਹਰੇ ਦਿਖਾਈ, ਲੰਗੂਰ ਜਿਹਾ ਲੱਗਦਾ।
ਆਪਾਂ ਐ ਕਰਦੇ, ਮੇਰੀ ਗੱਲ ਸੁਣ, ਇਹਦੇ ਚੋਂ ਕੜੀਆਂ ਕਢਾ ਦਿਆਂਗੇ ਆਪਾਂ, ਮੰਨਦਾ
ਇਹ ਬੱਕਰੀ ਬਣਾ ਲਈ। ਹਾਂ ਇਹ ਕਰਨਾ ਐ ਊਂ ਫੜਨ ਫੁੜਨ ਨੂੰ ਤਾਂ ਆ ਸੁਰਾ, ਪਰ ਜਿਹੜੀ ਪਹਿਲਾਂ ਨਹੀਂ ਸੀ ਉਹ ਇੱਥੇ ਸੀ, ਇੱਥੇ ਐ।
ਆ ਐ ਸਿਰ ਹੈ। ਓਏ ਨਹੀਂ, ਇਹਦੀਆਂ ਕੜੀਆਂ ਕਿਵੇਂ ਨਿਕਲ ਜਾਣਗੀਆਂ ਇੱਥੋਂ?
ਇਹਦੀਆਂ ਨਹੀਂ ਨਿਕਲਣੀਆਂ ਮੈਨੂੰ ਲੱਗਦਾ।
ਕੜੀਆਂ ਜੇ ਇੱਥੋਂ ਜਿਵੇਂ ਵਢਾ ਕੇ ਤੇ ਆਹ ਕੜੀ ਤੇ ਇਹ ਤਾਂ ਟਾਂਕੇ ਹੀ ਲੱਗਣੇ ਇਹ 'ਚ ਤਾਂ ਇੱਕ ਹੈਂ।
ਹਾਂ ਵੇਖਣਾ ਪਊਗਾ, ਸੁਬਾਹ ਵੇਖਾਂਗੇ, ਸੁਬਾਹ ਵੇਖਾਂਗੇ।
ਇੱਕ ਮਿੰਟ, ਇੱਕ ਮਿੰਟ ਖੜ ਜਾ। ਨਹੀਂ ਉਹ ਟਾਂਕਾ ਹੀ ਲੱਗਦਾ, ਪੱਕਾ ਹੀ ਹੈ ਨਾ।
ਆਏ ਹਾਏ,
ਚੱਲ ਕੋਈ ਨਾ, ਕੋਈ ਨਾ, ਨਹੀਂ ਨਹੀਂ ਫਿਰ ਵੀ ਚੱਲ ਇਹਨੂੰ ਜ਼ਿਆਦਾ ਖੁੱਲੀ ਹੈ ਨਾ ਯਾਰ ਬ్రో।
ਇਹ ਪਤਾ ਐ।
ਹਾਂਜੀ, ਤੇ ਡਨ ਹੈ ਜੀ ਕੰਮ ਬਸ ਹਨਾ, ਬਸ ਵੀਡੀਓ ਵਲੌਗ ਵਾਲਾ ਕੰਮ ਅੱਜ ਤਾਂ ਕੁਝ ਹੈ ਨਹੀਂ ਖਾਸ ਤਾਂ ਨਹੀਂ ਕੀਤਾ ਅੱਜ ਕੁਝ ਬ్రో। ਨਥਿੰਗ, ਅੱਜ ਦਿਨ ਚ ਕੁਝ ਵੀ ਨਹੀਂ ਸੀ ਆਪਣੇ ਕੋਲੇ ਕਰਨ ਨੂੰ ਹਨਾ। ਤੇ ਬੱਚਾ ਬੁੱਚਾ ਵੀ ਅੱਜ ਤਾਂ ਕੋਈ ਨਹੀਂ ਮਰਿਆ ਸੁੱਖ ਨਾਲ ਆਪਣਾ। ਅਲੀ ਉਹਦੀ ਚੇਨੀ ਬਾਹਲੀ ਖੁੱਲੀ ਭੈੜੀ ਲੱਗਦੀ ਯਾਰ, ਕੱਲ ਨੂੰ ਵੀ ਤੋਂ ਵੱਢ ਕੇ ਲੋਡ ਕਰਾਵਾਂਗੇ। ਮੈਂ ਬੜਾ ਵੱਡਾ ਹਾਰ ਜਿਹਾ ਪੈ ਗਿਆ ਗਲ 'ਚ ਇਹਦੇ। ਤੇ ਹੋਰ ਕੰਮ ਤਾਂ ਡਨ ਆ ਸਾਰੇ ਆਪਣੇ ਨਾ, ਨਿਬੜੇ ਆ, ਕੋਈ ਇਸ਼ੂ ਵਾਲੀ ਗੱਲ ਨਹੀਂ।
ਓਕੇ ਬ్రో, ਠੀਕ ਆ, ਬਸ ਹੁਣ ਪੈਣ ਦੀ ਤਿਆਰੀ ਕਰਦੇ ਆਂ ਬਈ। ਸੌਂ ਜਾਓ ਸਾਰੇ, bye bye, good night, love you ਸਾਰਿਆਂ ਨੂੰ। ਇੱਕ ਨਾ ਬਈ ਇੱਥੇ ਮੈਂ ਸਕਰੀਨਸ਼ਾਟ ਐਡ ਕਰਦਾ ਹਨਾ, ਇਹ ਕਲਿੱਪ ਵੀ ਮੈਂ ਬਾਅਦ ਸ਼ੂਟ ਕੀਤੀ ਹੈਗੀ। ਮੈਂ ਊਂ ਤਾਂ ਕਮੈਂਟ ਦਿੰਦਾ ਨਹੀਂ ਹੁੰਦਾ ਹਨਾ, ਵੈਸੇ ਹੀ ਕਮੈਂਟ ਦੇਖਣ ਲੱਗ ਗਿਆ। ਮੈਂ ਇੱਕ ਵੀਡੀਓ 'ਚ ਕਿਹਾ ਸੀਗਾ ਨਾ ਵੀ ਬਈ ਮੰਨ ਕੇ ਚੱਲ ਬੱਚਿਆਂ ਤੇ ਵੀ ਦਵਾਈ ਦਵੂਈ ਬਹੁਤ ਜ਼ਿਆਦਾ ਲੱਗ ਗਈ ਹਨਾ ਯਾਰ, ਬਹੁਤ ਜ਼ਿਆਦਾ ਭਕਾਈ ਹੋ ਗਈ, ਮਿਹਨਤ ਹੋ ਗਈ ਆਪਣੀ ਬਹੁਤ ਜ਼ਿਆਦਾ। ਆਪਾਂ ਕਲਪਨਾ ਕਰ ਲਈ ਇਹ ਚੀਜ਼ ਦੀ ਵੀ 10-15 ਹਜ਼ਾਰ ਲੱਗ ਗਿਆ, 20,000 ਰੁਪਏ ਇਕੱਲੇ ਬੱਚਿਆਂ ਦੀ ਅੱਖਾਂ ਉੱਖਾਂ ਵਾਲੀ ਦਵਾਈ ਤੇ ਲੱਗ ਗਿਆ, ਨੋਰਮਲ ਦਵਾਈ ਤੇ ਹਨਾ। ਬਾਕੀ ਪ੍ਰੋਪਰ ਮੈਂ ਗਿਣੇ ਨਹੀਂ ਗੇ ਇਹਨਾਂ ਤੇ ਲੱਗਦੇ ਪੈਸੇ ਤੇ ਨਾ ਇਹਨਾਂ ਨੂੰ ਪਾਈ ਖੁਰਾਕ ਆਪਾਂ ਕਦੀ ਗਿਣੀ ਆ ਹਨਾ। ਇੱਕ ਵਿੱਚ ਭਰਾ ਕਮੈਂਟ ਕਰੀ ਜਾਂਦਾ ਆਖੇ ਪਤਾ ਨਹੀਂ ਯਾਰ 10-15 ਹਜ਼ਾਰ ਕਿੱਡੀ ਕੁ ਚੀਜ਼ ਆ ਬਾਈ, ਅਖੇ ਤੇਰਾ ਆਖੇ ਇਹ YouTube ਚੱਲਦਾ ਹੱਥਾਂ ਨੂੰ ਹੱਥ ਹੈ। ਉਹ ਭਰਾਵਾ ਬਸ ਕਰ, ਰਹਿਣ ਦੇ, ਠੀਕ ਹੈ। 10-15 ਹਜ਼ਾਰ ਕੁਛ ਵੀ ਨਹੀਂ ਬਾਈ। ਮੈਂ ਆਏ ਸੀਜ਼ਨ ਘੱਟੋ ਘੱਟ 70-80 ਹਜ਼ਾਰ ਰੁਪਇਆ ਤਾਂ ਐਂਟਰੀਆਂ ਦਾ ਹਰਦਾ, ਠੀਕ ਹੈ ਵੀਰੇ। ਖੁਰਾਕ ਖਰੂਕ ਦੇ ਖਰਚੇ ਕਦੇ ਨਹੀਂ ਗਿਣੇ, ਤੇਲ ਪਾਣੀ ਕਦੇ ਨਹੀਂ ਗਿਣਿਆ ਬਾਈ। ਮੇਰਾ ਸ਼ੌਂਕ ਹੈ, ਮੈਂ ਆਪਦਾ ਘਰ ਛੱਡੀ ਬੈਠਾ ਇਹਨਾਂ ਕਰਕੇ, ਠੀਕ ਹੈ। ਉਹ ਜਿਹੜੀ ਕੋਠੀ ਪਈ ਹੈ ਨਾ ਵੀਰੇ, ਚਲੋ ਮੈਂ ਦਿਖਾਈ ਨਹੀਂ ਕਦੇ, ਉਹ YouTube ਦੇ ਸਿਰ ਤੋਂ ਨਹੀਂ ਪਈ ਬਾਈ, ਉਹ ਆਪ ਪਾਈ ਹੈ ਮਿਹਨਤ ਨਾਲ। ਤੇ YouTube ਸਿਰਫ ਮੈਂ ਤਾਂ ਚਲਾਉਣਾ ਵੀਰੇ, ਮੈਨੂੰ ਪਹਿਲਾਂ ਤੋਂ ਹੀ ਸ਼ੌਂਕ ਹੈ ਵੀਡੀਓ ਪਾਉਣ ਦਾ। ਤੁਹਾਨੂੰ ਪਤਾ ਮੈਂ TikTok ਹੁੰਦੀ ਸੀ ਨਾ ਜਦੋਂ, ਮੇਰਾ TikTok ਤੇ ਜਿਹਦੇ ਕੋਲ ਚੱਲਦੀ ਹੈ ਜਾ ਕੇ ID ਕੱਢ ਲਓ, PB Manpreet, ਘੱਟੋ ਘੱਟ 70-80 ਹਜ਼ਾਰ ਫੋਲੋਵਰ ਆ ਉੱਤੇ ਮੇਰੇ TikTok ਤੇ। ਮੈਨੂੰ ਵੀਡੀਓ ਦਾ ਪਹਿਲਾਂ ਤੋਂ ਹੀ ਸ਼ੌਂਕ ਹੈ ਵੀਰੇ, ਠੀਕ ਹੈ ਕਿ ਨਹੀਂ? ਤੇ ਚਲੋ ਜੇ ਵੀਡੀਓ ਪਾਉਣੇ ਆ, ਨਾਲ ਨਾਲ ਉਹ ਚੀਜ਼ ਤੋਂ ਆਪਾਂ ਨੂੰ ਅਰਨਿੰਗ ਵੀ ਹੁੰਦੀ ਹੈ ਤਾਂ ਬਹੁਤ ਵਧੀਆ ਗੱਲ ਹੈ ਕਿ ਤਾਂ ਕਿ ਆਪਾਂ ਆਪਣੇ ਸ਼ੌਂਕ ਨੂੰ ਹੋਰ ਵਧੀਆ ਤਰੀਕੇ ਨਾਲ ਪਾਲ ਸਕੀਏ ਹਨਾ। ਆਹ ਕੁਛ ਯਾਰ ਪਤਾ ਨਹੀਂ ਕੀ ਇਹਨਾਂ ਦੇ ਦਿਮਾਗ 'ਚ ਭੈਣ ਚੋ ਗੰਦ ਗੁੰਦ ਭਰਿਆ ਹਨਾ, ਵੀ ਕੀ ਬੰਦੇ ਆ ਬਈ ਇਹ। ਖਣੀ ਤਾਂ ਇਹ ਘਰੇ ਘੁਰੇ ਨਹੀਂ ਇਹਨੂੰ ਕੋਈ ਪੁੱਛਦਾ ਹਨਾ, ਜਾਂ ਕੋਈ ਘਰੇ ਨਹੀਂ ਸੁਣਦਾ ਇਹਨਾਂ ਦੀ, ਕਮੈਂਟਾਂ ਜਾ ਕੇ ਭੈਣ ਜਾਉਣ ਲੱਗ ਜਾਂਦੇ ਬਿਨਾਂ ਗੱਲ ਤੋਂ, ਆਖੇ 10-15 ਹਜ਼ਾਰ ਤੂੰ ਉਹ ਬੱਸ ਕਰ ਜਾ ਭਰਾਵਾ, 10-15 ਹਜ਼ਾਰ ਕੁਛ ਵੀ ਨਹੀਂ। ਮੈਂ ਸਾਰੀ ਜ਼ਿੰਦਗੀ ਲਾਈ ਪਿਆ 10-15 ਹਜ਼ਾਰ ਤੇ ਮੇਰੀ ਸਾਰੀ ਲਾਈਫ ਇਹਨਾਂ ਤੇ ਸਮਰਪਿਤ ਹੈ। ਇਹਨਾਂ ਵਾਸਤੇ ਮੈਂ ਇੰਨੇ ਕੁ ਜ਼ਿਆਦਾ ਸੈਕਰੀਫਾਈਸ ਕੀਤਾ, ਮੈਨੂੰ ਪਤਾ ਹੈ। ਮੈਂ ਆਪਦੇ ਰਿਸ਼ਤੇਦਾਰਾਂ ਨਾਲੋਂ ਟੁੱਟਿਆ, ਮੈਂ ਆਪਦੇ ਘਰਦਿਆਂ ਨਾਲੋਂ ਟੁੱਟਿਆ, ਮੈਂ ਆਪਦੇ ਖਾਸ ਨਾਲੋਂ ਟੁੱਟ ਗਿਆ। ਕਿੰਨਾ ਕਰਕੇ? ਕਬੂਤਰਾਂ ਕਰਕੇ ਬਈ, ਕਿਉਂਕਿ ਮੈਨੂੰ ਇੰਨੀ ਕੁ ਵਿਹਲ ਨਹੀਂ ਹੁੰਦੀ ਮੈਂ ਉਹਨੂੰ ਛੱਡ ਕੇ ਜਾਵਾਂ ਕਿਤੇ ਰਿਸ਼ਤੇਦਾਰੀ 'ਚ, ਕਿਤੇ ਵਿਆਹ ਅਟੈਂਡ ਕਰਨ, ਕਿਤੇ ਵੀ ਭੋਗ ਤੇ, ਕਿਸੇ ਵੀ ਫੰਕਸ਼ਨ ਤੇ। ਇੱਥੋਂ ਤੱਕ ਕਿ ਮੈਂ ਆਪਦੀ ਪੜ੍ਹਾਈ ਵੀ ਡਰੋਪ ਕਰਤੀ ਸਿਰਫ ਤੇ ਸਿਰਫ ਕਬੂਤਰਾਂ ਕਰਕੇ, ਕਿਉਂਕਿ ਉਹ ਟਾਈਮ ਮੈਨੂੰ ਬਹੁਤ ਜ਼ਿਆਦਾ ਕਰੇਜ਼ ਸੀਗਾ ਇਹ ਚੀਜ਼ ਦਾ, ਠੀਕ ਹੈ। ਮੈਂ ਪਲੱਸ 2 ਕੀਤੀ ਹੈ ਅੱਜ ਤੋਂ 4-5 ਸਾਲ ਪਹਿਲਾਂ। ਮੈਂ ਸਟੱਡੀ ਵੀ ਡਰੋਪ ਕੀਤੀ ਹੈ ਸਿਰਫ ਤੇ ਸਿਰਫ ਪਿਜਨਸ ਵਾਸਤੇ ਬਾਈ, ਠੀਕ ਹੈ। ਮੇਰੇ ਜਿੰਨਾ ਯਾਰ ਬਾਕੀ ਜਿਹੜਾ ਕਮੈਂਟ ਕਰਦਾ ਨਾ ਐਂ ਕਰੇ, ਮੈਂ ਇਹਨੂੰ ਆਏ ਮਹੀਨੇ 20-30 ਹਜ਼ਾਰ ਰੁਪਇਆ ਦਿਆ ਕਰੂੰ, ਇੱਥੇ ਆ ਕੇ ਕਬੂਤਰ ਸਾਂਭੇ ਰੱਖੇ, ਫਿਰ ਪਤਾ ਲੱਗੂ। ਕੱਲਾ ਰਵੇ ਇੱਥੇ ਆ ਕੇ, ਐਂ ਨਹੀਂ ਕੱਲੇ ਕਬੂਤਰ ਸਾਂਭਣੇ ਆ ਵੀ ਇੱਥੇ ਕਬੂਤਰ ਸਾਂਭ ਕੇ ਘਰੇ ਉੱਠ ਗਿਆ। ਨਾ ਨਾ ਨਾ, 24 ਘੰਟੇ ਇੱਥੇ ਰਹਿਣਾ ਕੱਲੇ ਨੇ, 24 ਘੰਟੇ ਇੱਥੇ ਕੱਲੇ ਨੇ ਰਹਿਣਾ ਕਬੂਤਰਾਂ ਤੇ, ਇਕੱਲੇ ਨੇ, ਘਰਦਿਆਂ ਕੋਲ ਨਹੀਂ ਜਾਣਾ, ਨਾ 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 ਨਾ, ਫਿਰ ਪਤਾ ਲੱਗੂ ਜੇ ਬੁੰਡ ਨਾ ਪਾਟੀ ਤਾਂ। ਮੈਨੂੰ ਪਤਾ ਮੇਰੀ ਕੀ ਹਾਲਤ ਹੋਈ ਪਈ ਐ ਇੱਥੇ ਰਹਿ ਰਹਿ ਕੇ ਇਕੱਲੇ ਦੀ। ਮੈਨੂੰ ਐਂ ਲੱਗਦਾ ਹੁੰਦਾ ਵੀ ਮੈਂ ਡਿਪਰੈਸ਼ਨ 'ਚ ਜਾ ਰਿਹਾ ਇਕੱਲਾ, ਕਿਉਂਕਿ ਕੋਈ ਨਹੀਂ ਆਉਂਦਾ ਮੇਰੇ ਕੋਲ, ਸਿਰਫ ਇੱਕ ਚੋਬਰ ਆਉਂਦਾ, ਠੀਕ ਹੈ ਕਿ ਨਹੀਂ? ਤੇ ਤੁਸੀਂ ਉਤੋਂ ਕਮੈਂਟਾਂ 'ਚੋਂ ਹੀ ਭੈਣ ਜਾਈ ਇਹਨੂੰ ਬਿਨਾਂ ਗੱਲ ਤੋਂ, ਠੀਕ ਹੈ। 10-15 ਹਜ਼ਾਰ ਹਜ਼ੂਰ ਕੁਛ ਨਹੀਂ ਬਾਈ, ਖੋਡਿਆਂ ਤੇ ਲਾਇਆ, ਮੇਰਾ ਸ਼ੌਂਕ ਹੈ ਵੀਰੇ, ਲਾਊਂਗਾ ਜਿੰਨਾ ਮੇਰਾ ਸਰਦਾ ਵਰਦਾ ਹੋਇਆ, ਠੀਕ ਹੈ ਕਿ ਨਹੀਂ? ਜਿੰਨੇ ਜੋਗਾ ਹੋਇਆ, ਜਿੰਨੀ ਮੇਰੀ ਔਕਾਤ ਹੋਈ, ਮੈਂ ਓਨਾ ਕਰਦਾ ਇਹਨਾਂ ਵਾਸਤੇ, ਠੀਕ ਹੈ। ਤੇ ਮੈਨੂੰ ਲੱਗਦਾ ਵੀ ਪਤਾ ਨਹੀਂ ਕਮੈਂਟ ਤਾਂ ਤੂੰ ਕਰਨ ਆ ਗਿਆ ਭਰਾ ਮੇਰਾ, ਵੀ ਤੇਰੇ ਕੋਲੇ ਘਰੇ ਕੀ ਹਾਲਾਤ ਹੋਣੇ ਕਬੂਤਰਾਂ ਦੇ, ਹਨਾ। ਮੈਂ ਦੇਖਿਆ ਕਈ ਬੰਦਿਆਂ ਦੇ ਤਾਂ ਕਮੈਂਟਾਂ 'ਚ ਆ ਕੇ ਐਂ ਕਰਦੇ ਆ, ਜਦੋਂ ਉਹਨਾਂ ਦੇ ਆ ਕੇ ਖੁੱਡੇ ਵੇਹਣੇ ਆ ਨਾ, ਪਹਿਲੀ ਗੱਲ ਤਾਂ ਮੰਜੇ 'ਚ ਏਡੇ ਏਡੇ ਖੁੱਡੇ ਹੁੰਦੇ ਆ ਉਹਨਾਂ ਦੇ, ਠੀਕ ਹੈ। ਤੇ ਭੈਣ ਚੋ ਇੰਨੀਆਂ ਇੰਨੀਆਂ ਚੜੀਆਂ ਪਈਆਂ ਹੁੰਦੀਆਂ ਬਿੱਠਾਂ ਵਿੱਚ, ਖੁੱਡਾ ਹੁੰਦਾ ਐਡਾ ਕੁ, ਵਿੱਚ ਕਬੂਤਰ ਹੁੰਦੇ ਆ 40। ਉਹੀ ਬੰਦੇ ਕਮੈਂਟ ਕਰਦੇ ਆ ਕੇ। ਜਿਹੜਾ ਬੰਦਾ ਇਹ ਲਾਈਨ 'ਚ ਆ, ਜਿਹੜਾ ਬੰਦਾ ਸਾਂਭਦਾ, ਜਿਹੜਾ ਬੰਦਾ ਕਰਦਾ, ਉਹਨੂੰ ਪਤਾ ਹੁੰਦਾ, ਉਹ ਫੁੱਦੂ ਕਮੈਂਟ ਕਦੇ ਨਹੀਂ ਕਰਦਾ। ਮੇਰੀ ਥਾਂ ਤੇ ਆ ਕੇ ਵੇਖ ਬਾਈ ਤੂੰ ਇੱਕ ਦਿਨ, ਤੈਨੂੰ ਪਤਾ ਲੱਗ ਜੂਗਾ ਮੈਂ ਕੀ ਹਾਲਾਤਾਂ 'ਚ ਰਹਿਣਾ, ਮੇਰੇ ਨਾਲ ਕੀ ਬੀਤਦੀ ਹੈ, ਮੈਂ ਕਿੰਨਾ ਕੁਛ ਕਰਦਾ। ਮੇਨ ਗੱਲ ਮੈਨੂੰ ਦੁੱਖ ਕਿਹੜੀ ਗੱਲ ਦਾ ਆਉਂਦਾ ਵੀ ਮੈਂ ਮੰਨ ਕੇ ਚੱਲੋ ਕਿਸੇ ਵੀ ਖੇਤਰ ਵਿੱਚ ਕਾਮਯਾਬ ਨਹੀਂ ਹੋਇਆ, ਮੈਂ ਸਾਰੇ ਪਾਸਿਓਂ ਫੇਲ ਹੋ ਗਿਆ। ਮੈਨੂੰ ਐਂ ਲੱਗਦਾ ਮੈਂ ਕਬੂਤਰਾਂ ਵਾਲੇ ਪਾਸਿਓਂ ਵੀ ਫੇਲ ਹੋ ਗਿਆ, ਮੈਂ ਮੰਨ ਕੇ ਚੱਲੋ ਸਟੱਡੀ ਵਾਲੇ ਪਾਸਿਓਂ ਵੀ ਫੇਲ ਹੈ, ਮੈਂ ਰਿਸ਼ਤੇਦਾਰੀਆਂ ਵਾਲੇ ਪਾਸਿਓਂ ਫੇਲ ਹੈ, ਮੈਂ ਘਰਦਿਆਂ ਨਾਲ ਵੀ ਅਟੈਚਮੈਂਟ ਮੇਰੀ ਬਹੁਤ ਘੱਟ ਹੈ, ਠੀਕ ਹੈ। ਨਾ ਮੈਂ ਖੇਤੀਬਾੜੀ ਹੈ, ਨਾ ਮੈਂ ਕੋਈ ਕੰਮ ਕਰਦਾ, ਮੈਂ ਸਾਰੇ ਪਾਸਿਓਂ ਹਰੇਕ ਖੇਤਰ 'ਚ ਫੇਲ ਆ, ਮੈਂ ਕਿਸੇ ਪਾਸੇ ਕਾਮਯਾਬ ਨਹੀਂ ਹੋ ਸਕਿਆ। ਮੈਂ ਬਹੁਤ ਚੰਗਾ ਬਣਨ ਦੀ ਕੋਸ਼ਿਸ਼ ਕੀਤੀ ਆ, ਬਹੁਤ ਕੀਤਾ ਲੋਕਾਂ ਦਾ ਬਈ ਮੈਂ, ਹਨਾ ਯਾਰ, ਪਰ ਫਿਰ ਵੀ ਮੈਂ ਮਾੜਾ ਹੀ ਹਾਂ। ਮੈਂ ਇੰਨਾ ਕਰਨ ਤੋਂ ਬਾਅਦ ਵੀ ਮਾੜਾ ਨਾ, ਬਸ ਫਿਰ ਮੈਂ ਚੰਗਾ ਨਹੀਂ ਬਣ ਸਕਦਾ, ਮੈਂ ਮਾੜਾ ਹੀ ਰਹਿਣਾ ਬਈ, ਹਨਾ। ਤੇ ਪਰ ਨਹੀਂ ਭਰਾ ਮੇਰਿਆ, ਤੈਨੂੰ ਘਰੇ ਬਹਿ ਕੇ ਰਜਾਈ 'ਚ ਕਮੈਂਟ ਕਰਨਾ ਸੌਖਾ ਹੈ, ਇੱਥੇ ਆ। ਮੇਰੇ ਕਹਿਣ ਤੇ ਇੱਥੇ ਆ ਕੇ ਮੈਂ ਇੱਥੇ 2 ਸਾਲ ਇਕੱਲਾ ਰਹਿ ਲਾ ਕਬੂਤਰਾਂ 'ਚ, ਇਕੱਲਾ ਰਹਿਣਾ ਤੂੰ ਇਕੱਲਾ, ਤੈਨੂੰ ਫੇਰ ਪਤਾ ਲੱਗ ਜੂਗਾ ਵੀ ਕੀ ਬੀਤਦੀ ਆ ਬੰਦੇ ਤੇ ਬਈ, ਹਨਾ। ਮੈਂ ਐਂ ਕਿਹਾ ਹੈਗਾ, ਮੈਨੂੰ ਪੈਸਿਆਂ ਦੀ ਕੋਈ ਗੱਲ ਨਹੀਂ, ਮੈਂ ਕਿਹਾ ਵੀ ਇਹਨਾਂ ਤੇ ਖਰਚਾ ਵੀ ਬਹੁਤ ਹੋ ਗਿਆ ਵੀਰੇ। ਮੇਰੀ ਆਮਦਨ ਕਿੱਥੋਂ ਆਉਂਦੀ ਆ ਬਈ? ਮੈਂ ਕੀ ਕਰਦਾ? ਨਾ ਤਾਂ ਮੈਂ ਘਰਦਿਆਂ ਨਾਲ ਕੰਮ ਕਰਾਉਣਾ, ਨਾ ਮੈਂ ਕਿਤੇ ਜੌਬ ਲੱਗਿਆ, ਮੈਂ ਕਿੱਥੋਂ ਸੈਲਰੀ ਫੜਾਂ? ਜੇ ਮੈਂ ਕੰਮ ਕਰਾਊਂ ਖੇਤ, ਮੈਂ ਤਾਂ ਹੀ ਘਰਦਿਆਂ ਤੋਂ ਪੈਸੇ ਫੜੂੰਗਾ। ਮੈਂ ਕਿਹੜੇ ਮੂੰਹ ਨਾਲ ਘਰਦਿਆਂ ਤੋਂ ਪੈਸੇ ਮੰਗਾਂ? ਐਡਾ ਹੋ ਗਿਆ, ਅੱਜ ਤੱਕ ਮੈਂ ਘਰੋਂ ਪੈਸੇ ਨਹੀਂ ਮੰਗੇ। ਸਹੁੰ ਪਵਾ ਲਓ, ਮੈਂ ਘਰਦਿਆਂ ਤੋਂ ਪੁਛਾ ਦੂੰਗਾ ਜੇ ਮੈਂ ਘਰੋਂ 1 ਰੁਪਈਆ ਵੀ ਮੰਗਿਆ ਹੋਵੇ ਤਾਂ ਕਦੇ, ਹਨਾ। ਤੇ ਨਾ ਮੇਰੀ ਜੌਬ ਹੈ ਕਿਤੋਂ, ਮੈਂ ਆਪਦਾ ਕਿਵੇਂ, ਮੈਂ ਕਿਸ ਤੋਂ ਉਧਾਰੇ ਫੜਦਾ? ਮੈਂ YouTube ਤੋਂ ਕਰਦਾ ਕਿਵੇਂ ਨਾ ਕਿਵੇਂ ਹੱਲ। ਕੋਈ ਮੇਰੇ ਭਰਾ ਮਿੱਤਰ ਸੱਜਣ ਬਾਹਰਲੇ ਮੇਰੀ ਬਹੁਤ ਸਪੋਰਟ ਕਰਦੇ, ਉਹ ਭੇਜ ਦਿੰਦੇ ਆ ਵਿਚਾਰੇ, ਹਨਾ। ਮੇਰੀ ਐਂ ਆਈ ਚਲਾਈ ਚੱਲੀ ਜਾਂਦੀ ਹੈ ਬਈ। ਤੇ ਜਦੋਂ ਮੇਰੇ ਕੋਲੇ ਮੁੱਕ ਜਾਂਦੇ ਆ, ਉਦੋਂ ਫਿਰ ਮੈਂ ਐਂ ਵੇਹਣਾ ਹੁੰਦਾ ਵੀ ਪੈਸਿਆਂ ਦਾ ਹੱਲ ਕਿੱਥੋਂ ਕਰੀਏ। ਫਿਰ ਬਲਜੀਤ ਤੋਂ ਉਧਾਰ ਫੜਦਾ, ਕਦੇ ਕੀਰਤ ਤੋਂ ਫੜਦਾ। ਮੈਨੂੰ ਐਂ ਹੁੰਦਾ ਯਾਰ ਵੀ ਕਬੂਤਰਾਂ, ਯਾਰ ਉਹੀ ਗੱਲ ਪਾਉਂਦੀ, ਪੈਸੇ ਮੁੱਕ ਗਏ, ਖੁਰਾਕ ਵੀ ਮੁੱਕ ਗਈ, ਮੈਂ ਕਿੱਥੋਂ ਹੀ ਲਿਆਵਾਂ? ਉਧਾਰ ਕਰਨਾ ਪਵੇ ਮੈਨੂੰ, ਕੁਛ ਕਰਨਾ ਪਵੇ, ਮੈਂ ਤਾਂ ਲਿਆ ਕੇ ਪਾਊਂਗਾ ਬਈ। ਮੇਰੇ ਜਾਨਵਰ ਆ, ਮੇਰਾ ਸ਼ੌਂਕ ਆ ਯਾਰ, ਮੈਂ ਪੈਸੇ ਗਿਣਾਏ ਨਹੀਂ ਗੇ, ਮੈਂ ਦਵਾਈ ਨਹੀਂ ਗਿਣਾਈ ਇੰਨੇ ਦੀ ਲੱਗ ਗਈ। ਮੈਂ ਐਂ ਕਿਹਾ ਵੀ ਮੇਰਾ ਬਈ ਜਮਾਂ ਬਈ ਆਪਣਾ ਹੌਸਲਾ ਟੁੱਟਿਆ ਪਿਆ, ਸਿੱਧਾ ਹੀ ਹਿਸਾਬ ਹੈ। ਆਪਾਂ ਢੇਰੀ ਢਾਈ ਬੈਠੇ ਆਂ, ਗੱਲ ਮੁੱਕੀ ਰਾਂਦ ਗਈ। ਠੀਕ ਹੈ, ਕਹਿਣ ਦਾ ਭਾਵ ਦਬੇ ਪਏ ਆ ਵੀ ਕਬੂਤਰਾਂ ਨੇ ਦਾਬੂ ਕਰ ਲਿਆ ਅੱਜ ਦੀ ਘੜੀ ਯਾਰ। ਮੇਰੇ ਵੱਸੋਂ ਬਾਹਰ ਹੋ ਗਈ ਗੱਲ ਯਾਰ, ਇੰਨੇ ਬੱਚੇ ਸਾਂਭਣੇ, ਇੰਨੇ ਮਰਦੇ, ਇੰਨੇ ਕਬੂਤਰ ਬਈ, ਓਵਰ ਹੋਇਆ ਪਿਆ ਕੰਮ। ਮੈਨੂੰ ਆਇਆ ਥੋੜ੍ਹਾ ਚਿਰ ਹੀ ਰੱਖਾਂਗੇ ਬਸ ਹੁਣ ਇਹਨਾਂ ਨੂੰ ਆਪਾਂ, ਠੀਕ ਹੈ ਕਿ ਨਹੀਂ? ਇੱਕ ਤੁਹਾਡੀ ਮਿਹਰਬਾਨੀ ਹੈ ਜਿਹੜੇ ਬਈ ਕਮੈਂਟ ਕਰਦੇ ਆ ਹਨਾ, ਐਡੇ ਚੰਗੇ ਚੰਗੇ ਕਮੈਂਟ ਵੀ ਹੁੰਦੇ ਆ ਵਿੱਚ ਕਈ, ਵੇਖ ਕੇ ਨਾ ਸਹੁੰ ਲੱਗੇ ਐਂ ਜੀ ਕਰਦਾ ਵੀ ਜਾਂ ਤਾਂ ਆਪ ਨੂੰ ਕੁਛ ਕਰ ਲਈਏ ਤੇ ਜਾਂ ਜਿਹੜਾ ਬੰਦਾ ਕਮੈਂਟ ਕਰਦਾ ਜੋ ਉਹ ਸਾਹਮਣੇ ਹੋਵੇ ਨਾ ਤੇ ਫਿਰ ਉਹਨੂੰ ਦੱਸ ਦਿਆਂ ਮੈਂ, ਹਨਾ। ਕਮੈਂਟ ਨਾ ਕਰਿਆ ਕਰੋ ਮੈਨੂੰ ਫੇਸ ਟੂ ਫੇਸ ਆ ਕੇ ਮਿਲਿਆ ਕਰੋ ਬਾਈ, ਮੈਨੂੰ ਫੋਨ ਤੇ ਗੱਲ ਕਿਹਾ ਕਰੋ ਜਿਹੜੀ ਕਹਿਣੀ ਹੁੰਦੀ ਹੈਗੀ। ਮੈਂ ਸੱਚੀ ਗੱਲ ਕਹਿਣਾ ਹੈਗਾ, ਐਂ ਆਹਮਣੇ ਸਾਹਮਣੇ ਆ ਕੇ ਗੱਲ ਕਰੀਦੀ ਹੁੰਦੀ ਹੈ ਇਹੋ ਜਿਹੀ ਜਿਹੜੀ ਕਰਨ ਵਾਲੀ ਹੁੰਦੀ ਹੈਗੀ, ਫਿਰ ਪਤਾ ਲੱਗੇ ਤੁਹਾਨੂੰ, ਹਨਾ। ਐਂ ਹੁਣ ਮੈਨੂੰ ਕੀ ਪਤਾ ਕੌਣ ਹੈ, ਕਿੱਥੋਂ ਦੇ, ਊਂ ਹੀ ਮਾਰੀ ਜਾਂਦੇ ਆਵਦੇ ਯਵਲੀਆਂ, ਹਨਾ, ਕੀ ਪਤਾ ਕੋਈ ਫੇਕ ਆਈਡੀਆਂ ਤੋਂ ਦੱਬੀ ਜਾਂਦੇ ਹੋਣ, ਤਾਂ ਕਰਕੇ। ਬਾਕੀ ਠੀਕ ਆ, ਕੋਈ ਨਾ ਬਈ, ਅੱਜ ਦੀ ਘੜੀ ਮਾੜੇ ਆ, ਜਮਾਂ ਮਾੜੇ ਆ, ਸਾਰਿਆਂ ਤੋਂ ਮਾੜੇ ਆ ਬਈ ਅੱਜ ਦੀ ਘੜੀ ਅਸੀਂ, ਠੀਕ ਆ ਕਿ ਨਹੀਂ? ਕੋਈ ਗੱਲ ਨਹੀਂ, ਰੱਬ ਨੇ ਚਾਹਿਆ ਤਾਂ ਕਰਾਂਗੇ ਕੁਛ, ਤੇ ਨਹੀਂ ਤਾਂ ਕੰਮ ਠੱਪ ਆ ਆਪਣਾ, ਤੁਹਾਨੂੰ ਪਤਾ ਹੀ ਹੈ, ਕੋਈ ਇਸ਼ੂ ਵਾਲੀ ਗੱਲ ਨਹੀਂ। ਮੈਂ ਸਾਰੇ ਪਾਸੋਂ ਹੀ ਫੇਲ ਆ, ਮੈਂ ਕਿਸੇ ਪਾਸੋਂ ਵੀ ਨਹੀਂ, ਮੈਂ ਨਹੀਂ ਹੋ ਸਕਿਆ, ਮੈਨੂੰ ਪਤਾ। ਮੈਂ ਜਿਹੜਾ ਕੁਛ ਮੈਂ ਕਰਨਾ ਸੀ, ਜਿਹੜਾ ਕੁਛ ਮੈਂ ਬਣਨਾ ਸੀ, ਮੈਥੋਂ ਨਹੀਂ ਬਣਿਆ ਗਿਆ, ਮੈਥੋਂ ਕਿਸੇ ਪਾਸੇ ਵੀ ਨਹੀਂ ਬਣਿਆ ਗਿਆ। ਮੈਂ ਤੁਹਾਨੂੰ ਪੰਜਾਬੀ 'ਚ ਗੱਲਾਂ 'ਚ ਸਾਰੀਆਂ ਕਲੀਅਰ ਕਰਤੀਆਂ। ਜੇ ਹੁਣ ਵੀ ਮੰਨ ਕੇ ਚੱਲ, ਜੇ ਤੁਹਾਡੇ ਦਿਮਾਗ 'ਚ ਗੋਬਰ ਭਰਿਆ ਹੈ ਤੇ ਤੂੜੀ ਭਰੀ ਹੈ ਜਿਹਦੇ ਦਿਮਾਗ ਦੇ ਵਿੱਚ, ਉਹਨੂੰ ਤਾਂ ਨਹੀਂ ਸਮਝ ਆਉਣੀ। ਤੇ ਜਿਹੜਾ ਬੰਦਾ ਹੰਢਿਆ ਵਰਤਿਆ ਹੈ, ਜਿਹੜੇ ਬੰਦੇ ਨੇ ਦੁਨੀਆਦਾਰੀ ਵੇਖੀ ਹੈ, ਜਿਹੜੇ ਬੰਦੇ ਨਾਲ ਬੀਤੀਆਂ ਹੈ, ਉਹ ਬੰਦਾ ਮੇਰੀ ਗੱਲ ਸਮਝ ਸਕਦਾ ਹੈ। ਤੇ ਜਿਹੜੇ ਆਹ ਜਵਾਕ ਜੇ ਆ ਹਨਾ, ਟੱਟੀ ਕਰਕੇ ਹੱਥ ਤਾਂ ਘਰ ਦੇ ਧੋਂਦੇ ਆ ਉਹਨਾਂ ਦੇ, ਉਹਨਾਂ ਨੂੰ ਨਹੀਂ ਇਹ ਗੱਲਾਂ ਦਾ ਪਤਾ ਲੱਗਣਾ ਵੀਰੇ। ਇਹ ਜਿਹਦੇ ਨਾਲ ਬੀਤਦੀਆਂ, ਜਿਹੜਾ ਨਾਲ ਹੁੰਦੀਆਂ ਨਾ, ਇਹ ਜਿਹੜਾ ਬੰਦਾ ਹੰਢਿਆ ਵਰਤਿਆ, ਉਹ ਬੰਦਾ ਸਮਝੂ ਮੇਰੀਆਂ ਗੱਲਾਂ, ਮੈਂ ਕਿੱਥੋਂ ਬੋਲਿਆ ਨਾ ਤੇ ਮੈਂ ਕੀ ਕਰ ਰਿਹਾ ਤੇ ਕੀ ਕਹਿ ਰਿਹਾ ਹੈਗਾ ਤੁਹਾਨੂੰ। ਤਾਂ ਕਰਕੇ ਨਹੀਂ, ਮੈਂ ਰੋਂਦਾ ਨਹੀਂ, ਮੈਂ ਐਂ ਨਹੀਂ ਮੈਂ ਰੋਈ ਜਾਂਦਾ ਹੈਗਾ, ਕੋਈ ਨਾ, ਮੈਂ ਤੁਹਾਨੂੰ ਆਪਦੀ ਦਿਲ ਦੀ ਗੱਲ ਦੱਸੀ ਜਾਂਦਾ ਯਾਰ। ਮੈਥੋਂ ਰਿਹਾ ਨਹੀਂ ਗਿਆ ਯਾਰ ਐਵੇਂ ਹਨਾ, ਕਮੈਂਟ ਜੇ ਦੇਖ ਕੇ ਮੈਂ ਕਿਹਾ ਮਾੜਾ ਜਿਹਾ ਕਰ ਗਏ ਯਾਰ ਆਪਾਂ ਕਲੀਅਰ ਇਹ ਗੱਲਾਂ ਸਾਰੀਆਂ, ਤਾਂ ਕਰਕੇ। ਬਾਕੀ ਕੋਈ ਨਾ, ਰੱਬ ਰਾਖਾ ਬਈ, ਆਪਾਂ ਲੱਗੇ ਪਏ ਆ ਯਾਰ, ਮੇਰੇ ਕਬੂਤਰ ਹੈ, ਮੈਂ ਤਾਂ ਮੇਰੇ ਹੀ ਕਹੂੰਗਾ ਹੁਣ, ਮੇਰੇ ਕਬੂਤਰ ਆ ਬਈ, ਮੈਂ ਤਾਂ ਪੂਰੀ ਸਾਂਭ ਕਰਦਾ ਅੱਜ ਦੀ ਘੜੀ, ਜਿੰਨਾ ਮੇਰੇ ਤੋਂ ਹੁੰਦਾ ਆਪਦੀ ਔਕਾਤ ਤੋਂ ਵੱਧ ਕੇ ਕਰਦਾ ਮੈਂ ਤਾਂ ਇਹਨਾਂ ਦਾ, ਠੀਕ ਹੈ ਕਿ ਨਹੀਂ? ਤੇ ਤੁਸੀਂ ਮੇਰੇ ਘਰੇ ਕੋਈ ਦਾਣੇ ਨਹੀਂ ਸਿੱਟ ਕੇ ਜਾਂਦੇ ਆ ਕੇ, ਤੁਸੀਂ ਮੇਰੇ ਘਰੇ ਕੋਈ ਖੁੱਡੇ ਨਹੀਂ ਸਾਫ਼ ਕਰਕੇ ਜਾਂਦੇ ਆ ਕੇ, ਜਾਂ ਮੈਂ ਤੁਹਾਡੇ ਤੋਂ ਕਬੂਤਰ ਨਹੀਂ ਲਿਆਂਦੇ ਵੀ ਜਿਹੜੇ ਤੁਸੀਂ ਕਮੈਂਟਾਂ ਵਿੱਚ ਭੈਣ ਜਾਓ ਬਿਨਾਂ ਗੱਲ ਤੋਂ, ਠੀਕ ਹੈ ਕਿ ਨਹੀਂ? ਆਹ ਫੁੱਦੂ ਜਿਹੇ ਕੰਮ ਨਾ ਕਰਿਆ ਕਰੋ। ਜੇ ਪਹੁੰਚ ਹੁੰਦੀ ਹੈ ਮੇਰੇ ਆਹਮਣੇ ਸਾਹਮਣੇ ਆ ਕੇ ਬੋਲੋ, ਤੇ ਜੇ ਬੁੰਡ ਤੇ ਫੈਰ ਨਾ ਮਾਰਿਆ ਤਾਂ ਮੈਂ ਭੈਣ ਬਹੁਤ ਤਪਿਆ ਮੈਂ ਇਹੋ ਜਿਹੀਆਂ ਗੱਲਾਂ ਤੋਂ, ਠੀਕ ਹੈ ਕਿ ਨਹੀਂ? ਹੱਲ ਸਾਰੇ ਹੀ ਹੈ, ਇਕੱਲਾ ਮੈਂ ਇੱਥੇ ਕਿਸੇ ਗੱਲੋਂ ਹੀ ਰਹਿਣਾ ਗਾ, ਸਮਝਦੇ ਹੋ ਨਾ? ਮੈਂ ਅੰਦਰ ਬਾਹਰ ਜਾਂਦਾ, ਮੈਂ ਬਹੁਤ ਪਾਸੇ ਬਹੁਤ ਪੁੱਠੇ ਸਿੱਧੇ ਕੰਮਾਂ 'ਚ ਵੀ ਜਾਂਦਾ, ਮੈਂ ਸਾਰਾ ਹੱਲ ਕਰਕੇ ਜਾਂਦਾ ਹੁੰਦਾ ਆਪਦਾ, ਵੀ ਮਰੇ ਨਾਲੋਂ ਮਾਰਿਆ ਚੰਗਾ ਹੈ, ਜਿਵੇਂ ਦਵਨੀ ਕਹਿੰਦਾ ਹੁੰਦਾ ਸੀਗਾ, ਤਾਂ ਕਰਕੇ, ਠੀਕ ਹੈ ਕਿ ਨਹੀਂ?
ਜੇ ਮੰਨ ਕੇ ਚੱਲ ਮੈਨੂੰ ਚੰਗੇ ਵਾਲੇ ਪਾਸੇ ਵੇਖੋਗੇ ਤਾਂ ਮੈਂ ਚੰਗਾ ਵੀ ਬਹੁਤ ਹਾਂ ਬਈ, ਜੇ ਚੰਗੇ ਨੂੰ ਚੰਗਾ। ਜੇ ਮੈਨੂੰ ਤੁਸੀਂ ਕਹੋਗੇ ਨਾ ਵੀ ਮੰਨ ਕੇ ਚੱਲ ਮੇਰੇ ਨਾਲ ਚੰਗੇ ਰਹੋਗੇ ਤਾਂ ਮੇਰੇ ਵਰਗਾ ਤੁਹਾਨੂੰ ਚੰਗਾ ਬੰਦਾ ਮਿਲਣਾ ਨਹੀਂ ਕਿਤੇ ਵੀ, ਤੁਸੀਂ ਆਖੋਗੇ ਹਾਂ। ਤੇ ਜੇ ਤੁਸੀਂ ਮੇਰੇ ਨਾਲ ਧਿੱਤਾਂ ਕਰੋਗੇ, ਮੇਰੇ ਨਾਲ ਮਾੜੇ ਬਣਨ ਦੀ ਕੋਸ਼ਿਸ਼ ਕਰੋਗੇ, ਤਾਂ ਫਿਰ ਮੇਰੇ ਵਰਗਾ ਮਾੜਾ ਵੀ ਕੋਈ ਨਹੀਂ ਗਾ। ਠੀਕ ਆ, ਬਾਕੀ ਬਸ ਓਕੇ ਹੈ, ਜ਼ਿੰਦਗੀ ਜਿਉਂ ਰਹੇ ਆ, ਖੁਸ਼ ਨਹੀਂ ਭੋਰਾ ਵੀ ਜਾਵਾਂ ਅੱਜ ਦੀ ਘੜੀ, ਭੋਰਾ ਵੀ ਸੈਟਿਸਫੈਕਸ਼ਨ ਹੈ ਨਹੀਂ ਮੈਨੂੰ ਮੇਰੀ ਲਾਈਫ ਤੋਂ। ਬਸ ਮੈਂ ਦਿਨ ਕੱਟਦਾ, ਹੁਣ ਮੈਨੂੰ 1 ਵਜੇ ਪੈਣਾ, 12 ਵਜੇ ਪਏ ਹੋਣਗੇ, ਮੈਂ ਤੁਹਾਨੂੰ ਟਾਈਮ ਵੀ ਦਿਖਾ ਦੇਣਾ। ਮੈਨੂੰ ਨੀਂਦ ਨਹੀਂ ਆਉਂਦੀ ਗੀ, ਮੈਨੂੰ ਨੀਂਦ ਬਹੁਤ ਘੱਟ ਆਉਂਦੀ ਹੈਗੀ। ਮੈਂ ਐਂ ਤੁਰਿਆ ਫਿਰਦਾ ਹੁੰਦਾ ਹੈਗਾ। ਮੈਂ ਹੁਣ ਐਂ ਨਹੀਂ ਪਤਾ ਤੂੰ ਮੋਟਰਸਾਈਕਲ ਚੱਕ ਕੇ ਬਾਹਰ ਨੂੰ ਟੱਪ ਜਾ, ਠੀਕ ਹੈ ਕਿ ਨਹੀਂ ਹੈ? ਮੈਂ ਕਲਪਨਾ 'ਚ ਹੀ ਮੈਂ ਤੁਹਾਨੂੰ ਇੰਨਾ ਦੱਸ ਦਿੰਦਾ ਹੈਗਾ। ਤਾਂ ਕਰਕੇ ਬਾਈ ਬਣੇ, ਤੁਸੀਂ ਨਾ ਬੰਦੇ ਦਾ ਮੂਡ ਵੇਖਿਆ ਕਰੋ, ਸਿਚੁਏਸ਼ਨ ਵੇਖਿਆ ਕਰੋ ਭਰਾ ਬਣੇ, ਫਿਰ ਬੋਲਿਆ ਕਰੋ ਕੁਛ। ਅੱਜ ਤੋਂ 2 ਸਾਲ ਪਹਿਲਾਂ ਦੀਆਂ ਵੀਡੀਓ ਦੇਖੋ ਤੁਸੀਂ ਜਾ ਕੇ, 3 ਸਾਲ, ਉਦੋਂ ਕੀ ਹੁੰਦੇ ਸੀਗੇ ਆਪਾਂ, ਹਨਾ? ਉਦੋਂ ਕਿੰਨੀ ਚੱਸ ਨਾਲ ਕੀ ਕੁਛ ਕਰਦੇ ਸੀ 2 ਸਾਲ ਪਹਿਲਾਂ, ਤੇ ਹੁਣ ਵੇਖ ਲਓ, ਹੁਣ ਵੇਖ ਲਓ ਆਪਣਾ ਲੈਵਲ ਜਮਾਂ ਥੱਲੇ ਆ, ਆਪਾਂ ਜਮਾਂ ਠੱਪ ਹੋਏ ਪਏ ਆ ਅੱਜ ਦੀ ਘੜੀ। ਚਲੋ ਕੋਈ ਨਾ, ਕਬੂਤਰ ਆਪਣੇ ਹੈਗੇ ਆ, ਸੈੱਟ ਆ ਕਬੂਤਰ, ਕੋਈ ਨਾ, ਬਾਬੇ ਦੀ ਕਿਰਪਾ ਨਾਲ ਬੱਚੇ ਬੁੱਚੇ ਪੂਰੇ ਓਕੇ ਆ ਬਈ, ਪੂਰੀ ਮਿਹਨਤ ਕੀਤੀ ਆ ਵਧੀਆ। ਹੁਣ ਵਾਲੇ ਪੂਰ ਵਾਲੇ ਬੱਚੇ ਪੂਰੇ ਸੈੱਟ ਆ, ਇੱਕ ਨੰਬਰ 'ਚ ਬੱਚੇ ਆ। ਆਪਾਂ ਲਵਾਵਾਂਗੇ ਅੱਡੇ ਹੋਰ 30, 20, 25 ਬੱਚੇ ਆਪਾਂ ਹਰ ਹਾਲ 'ਚ ਅੱਡੇ ਲਵਾਉਣੇ ਆ। ਤੇ ਕੁਛ ਆਪਣੇ ਭਰਾਵਾਂ ਨੂੰ ਵੀ ਦੇਣੇ ਆ ਮੈਂ, ਜਿਹੜੇ ਮੈਂ ਵਾਅਦਾ ਕੀਤਾ ਉਹਨਾਂ ਨੂੰ ਲਾਜ਼ਮੀ ਦੇਵਾਂਗੇ ਆਪਾਂ ਯਾਰ। ਜ਼ਬਾਨ ਕੀਤੀ ਆ ਭੈਣ ਚੋ, ਭਾਵੇਂ ਦੀ ਵੱਡਿਆਂ ਚੋਂ ਦੇਣੇ ਪੈ ਜਾਣ ਮੈਨੂੰ, ਆਪਾਂ ਦੋ ਬਾਈਆਂ ਘੱਟ ਛੱਡ ਲਾਂਗੇ, ਕਿਹੜਾ ਮਰਦੇ ਹੈਗੇ, ਹਨਾ? ਤਾਂ ਕਰਕੇ ਤੁਸੀਂ ਨਹੀਂ ਸੋਚ ਸਕਦੇ ਬਈ, ਸੱਚੀ ਤੁਸੀਂ ਕਦੇ ਵੀ ਨਹੀਂ, ਮੈਂ ਕਹਿਣਾ ਤੁਸੀਂ ਮੇਰੀ ਬਾਡੀ 'ਚ ਇੱਕ ਦਿਨ ਜੇ ਤੁਹਾਨੂੰ ਆਉਣ ਦਾ ਮੌਕਾ ਮਿਲੇ ਨਾ, ਜਿੰਨਾ ਕੁਛ ਮੈਂ ਰੋਜ਼ ਰੋਜ਼ ਭੰਨ ਘਾੜ ਕਰਦਾ ਨਾ, ਮੈਂ ਤੜਕੇ ਤੋਂ ਆਥਣ ਤੱਕ ਹੱਲ ਕਰਨ 'ਚ ਹੀ ਹੁੰਦਾ ਸਾਰਾ ਕੁਝ। ਮੈਨੂੰ ਐਂ ਹੁੰਦਾ ਮੈਂ ਇੱਥੋਂ ਹੱਲ ਕਰ ਲਾਂ, ਐਂ ਹੋ ਜੇ, ਐਂ ਹੋ ਜੇ, ਐਂ ਹੋ ਜੇ, ਕਲਪਨਾ ਬਹੁਤ ਹੁੰਦੀ ਆ ਬਈ। ਇੱਕ ਹਿਸਾਬ ਤੇ ਮੈਂ ਸਾਰਾ ਘਰ ਸਾਂਭੀ ਪਿਆ, ਸਾਰਾ ਘਰ ਮੇਰੇ ਅੰਡਰ ਆ। ਮੈਂ ਇੱਥੇ ਝਾੜੂ ਮਾਰਨਾ, ਮੈਂ ਇੱਥੇ ਝਾੜੂ ਮਾਰਨਾ, ਮੈਂ ਇੱਥੇ ਪੋਚਾ ਮਾਰਨਾ, ਮੈਂ ਖੁੱਡੇ ਸਾਫ਼ ਕਰਨੇ ਆ ਬਈ, ਠੀਕ ਹੈ ਕਿ ਨਹੀਂ? ਸਾਰਾ ਕੰਮ ਮੇਰੇ ਅੰਡਰ ਹੈ ਇੱਥੇ। ਤਾਂ ਕਰਕੇ ਜੇ ਕੁਛ ਟੁੱਟਦਾ ਭੱਜਦਾ ਸਾਰਾ ਮੈਂ ਰਿਪੇਅਰ ਕਰਾਉਣਾ ਇੱਥੇ, ਮੇਰੀ ਜ਼ਿੰਮੇਵਾਰੀ ਹੈ। ਕੁਛ ਬਣਾਉਣਾ ਉਹ ਮੈਂ ਆਪਦੇ ਸਿਰ ਤੇ ਬਣਾਉਣਾ ਇੱਥੇ, ਹਨਾ? ਤੇ ਉਧਰ ਮੈਂ ਜਾਂਦਾ ਨਹੀਂ, ਹੁਣ ਦੇਣ ਦਾ ਤੁਹਾਨੂੰ ਮੈਂ ਉਧਰ ਵਿਖਾਉਣ ਦਾ ਕੋਠੀ ਕਨੀ ਜ਼ੂਮ ਮਾਰ ਕੇ, ਠੀਕ ਹੈ ਕਿ ਨਹੀਂ? ਉਧਰ ਮੇਰੇ ਵਾਸਤੇ ਇੱਕ ਮੈਨੂੰ ਆਪਸ਼ਨ ਹੈਗੀ ਆ ਬਹੁਤ ਐਸ਼ੋ ਆਰਾਮ ਦੀ ਜ਼ਿੰਦਗੀ, ਵੀ ਆ ਜਾ ਬਈ ਇੱਧਰ, ਪੈ ਸਾਰਾ ਦਿਨ ਰਹਿ, ਵਿਹਲਾ ਰਹਿ, ਨਵੇਂ ਲੀੜੇ ਪਾ, ਕੱਪੜੇ ਵਧੀਆ, ਚੱਕ ਮੋਟਰਸਾਈਕਲ, ਗੇੜੀਆਂ ਲਾ, ਸ਼ਹਿਰ ਘੁੰਮ, ਇੱਧਰ ਜਾ, ਉੱਧਰ ਜਾ, ਘੁੰਮ ਫਿਰ ਕੇ ਆਨੰਦ ਲੈ। ਉਹ ਮੇਰੇ ਕੋਲ ਆਪਸ਼ਨ ਹੈਗੀ, ਪਰ ਮੈਂ ਉਹ ਆਪਸ਼ਨ ਨਹੀਂ ਚੂਜ਼ ਕਰਦਾ। ਮੈਂ ਆਹ ਆਪਸ਼ਨ ਚੂਜ਼ ਕੀਤਾ ਵੀ ਮੈਂ ਇੱਥੇ ਰਹਿ ਕੇ ਖੁਸ਼ ਹਾਂ, ਮੈਂ ਇੱਥੇ ਹੀ ਕੁਛ ਬਣੂੰਗਾ। ਮੈਂ ਅਵਾਰਾਗਰਦੀ ਨਹੀਂ ਕਰਨੀ, ਤੀਵੀਂਬਾਜੀ ਨਹੀਂ ਕਰਨੀ, ਆਪਾਂ ਫੁੱਦੂ ਕੰਮ ਨਹੀਂ ਕਰਨੇ, ਨਸ਼ੇ ਨਹੀਂ ਕਰਨੇ, ਲੜਾਈਆਂ ਨਹੀਂ ਕਰਨੀਆਂ, ਅਵਾਰਾਗਰਦੀ ਨਹੀਂ ਕਰਨੀ ਬਈ। ਮੇਰੇ ਕੋਲ ਸਾਰੀਆਂ ਆਪਸ਼ਨ ਹੈ, ਮੇਰੇ ਕੋਲ ਆਪਸ਼ਨ ਬਾਹਰ ਜਾਣ ਦੀ ਵੀ ਹੈ। ਮੈਂ ਅੱਜ ਦੀ ਘੜੀ ਵੀ ਵੀਜ਼ਾ ਲਵਾ ਕੇ ਬਾਹਰ ਜਾ ਸਕਦਾ, ਠੀਕ ਹੈ। ਮੇਰੀ ਸਾਰੀ ਲਗਭਗ ਫੈਮਿਲੀ ਬਾਹਰ ਹੈ, PR ਹੈ। ਮੈਂ ਭਾਈ ਫੁੱਦੂ ਨਹੀਂ ਕੋਈ ਇੱਥੇ ਧੱਕੇ ਖਾਈ ਜਾਂਦਾ। ਜੇ ਮੇਰਾ ਸ਼ੌਂਕ ਹੈ, ਮੇਰਾ ਜਨੂੰਨ ਹੈ, ਮੇਰਾ ਕਰੇਜ਼ ਹੈ, ਮੈਂ ਤਾਂ ਹੀ ਇੱਥੇ ਹੈ, ਠੀਕ ਹੈ। ਹੁਣ ਮੈਨੂੰ ਲੱਗਦਾ ਤੁਹਾਨੂੰ ਮਾੜਾ ਮੋਟਾ ਟਿਕਾ ਆਇਆ ਹੋਊਗਾ ਮੇਰੀਆਂ ਗੱਲਾਂ ਸੁਣ ਕੇ।
ਤਪਿਆ ਪਿਆ ਸੀ ਮੈਂ, ਤਾਂ ਹੀ ਭੜਾਸ ਕੱਢੀ ਆਪਦੀ ਸਾਰੀ। ਤੇ ਬਸ ਠੀਕ ਆ ਫਿਰ, ਓਕੇ। ਗਲਤੀ ਸ਼ਲਤੀ ਮਾਫ ਕਰਿਓ ਬਈ, ਸੌਰੀ ਹਨਾ, ਜੇ ਵਿੱਚ ਕੋਈ ਆਪਣੀਆਂ ਧੀਆਂ ਭੈਣਾਂ ਵੇਂਦੀਆਂ ਤਾਂ ਮਾਫ ਕਰ ਦਿਓ ਹਨਾ, ਕੋਈ ਗਾਲ ਗੁਲ ਨਿਕਲ ਗਈ ਹੋਵੇ, ਜੇ ਕਿਸੇ ਨੂੰ ਚੰਗਾ ਮਾੜਾ ਬੋਲਿਆ ਗਿਆ ਹੋਵੇ ਉਹ ਵੀ ਮਾਫ ਕਰ ਦਿਓ। ਹਾਂ, ਪਰ ਜਿਹੜੇ ਲੰਡੂ ਜੇ ਕਮੈਂਟ ਕਰਦੇ ਆ ਇਹਨਾਂ ਦੀ ਭੈਣ ਚੋਦ ਕੇ ਰੱਖਣੇ ਆਪਾਂ। ਹਾਂ ਠੀਕ ਆ ਕਿ ਨਹੀਂ? ਇਹ ਸਾਲੇ ਉਹੀ ਗੱਲ ਵੀ ਤਾਂ ਤਿੰਨਾਂ ਚੋਂ ਨਾ 13 ਚ ਭੈਣ ਦੇ ਯਾਰ ਹਨਾ, ਮੂੰਹ ਚੱਕ ਕੇ ਰਿਆਂ ਦੇਣ ਆ ਜਾਂਦੇ ਹੈਗੇ। ਭੈਣ ਚੋ ਗਰਾਊਂਡ ਲੈਵਲ ਤੇ ਆ ਕੇ ਵੇਖੀ ਦੀ ਹੁੰਦੀ ਹੈ ਗੱਲ, ਫਿਰ ਪਤਾ ਲੱਗਦਾ ਹੁੰਦਾ। ਚਲੋ ਛੱਡੋ, ਟੂਆ ਮਾਰੋ ਯਾਰ, ਕੋਈ ਗੱਲ ਨਹੀਂ, ਇੱਥੇ ਹੈਗੇ ਆ ਆਪਾਂ। ਭੈਣ ਚੋ ਮੈਂ ਉਹੀ ਗੱਲ ਵੀ ਹਨਾ, ਇੱਧਰ ਉਹੀ ਟੁੱਟੇ ਪੁਰਾਣੇ ਬੈੱਡ, ਮਣਮਾ ਰੇਤਾ, ਵਿੱਚੇ ਲਿਓ ਪਿਆ, ਵਿੱਚੇ ਹੀ ਮੈਂ ਪਿਆ। ਭੈਣ ਦਰੋਂ ਮੇਰੇ ਨਾਲੋਂ ਡਾਊਨ ਲੈਵਲ ਵਾਲਾ ਬੰਦਾ ਕਿਹੜਾ ਹੋਊਗਾ, ਤੁਸੀਂ ਇੱਥੋਂ ਹੀ ਸਮਝ ਲਓ। ਮੇਰਾ ਕੰਬਲ ਪਾਟਿਆ, ਐਡੇ ਮੋਹਰੇ ਉਹਦੇ 6-7। ਤਾਂ ਕਰਕੇ ਬਾਈ ਮਾੜਾ ਜਿਹਾ ਖੰਡ ਬਣੇ ਸੋਚ ਲਿਆ ਕਰੋ।